ਕ੍ਰਿਸਚਨ ਹਿੰਦੂ ਨੂੰ ਵੋਟ ਪਾ ਸਕਦਾ, ਸਿੱਖ ਨੂੰ ਵੋਟ ਪਾ ਸਕਦਾ, ਮੁਸਲਿਮ ਨੂੰ ਵੋਟ ਪਾ ਸਕਦਾ, ਐਸਸੀ ਭਾਈਚਾਰੇ ਨੂੰ ਪਾ ਸਕਦਾ। ਕ੍ਰਿਸਚਨਾਂ ਦੇ ਕੋਲ ਕੀ ਗੱਲ, ਆਪਣੀ ਸਿਹਤ ਠੀਕ ਕਰਾਉਣ ਦਾ ਹੀ ਠੇਕਾ ਲਿਆ? ਐਜੂਕੇਸ਼ਨ ਦੀ ਗੱਲ ਦੱਸਣ ਲੱਗਿਆ, ਅੱਜ ਹਿੰਦੂ ਹਿੰਦੂ ਲੋਕ ਕ੍ਰਿਸਚਨਾਂ 'ਚ ਵਿਆਹ ਕਰਾ ਰਹੇ, ਜੱਟ ਲੋਕ ਸਿੱਖ ਲੋਕ।
ਆਪਾਂ ਐਜੂਕੇਸ਼ਨ ਨੂੰ ਵੀ ਕੰਟੀਨਿਊ ਕਰਾਂਗੇ, ਕਰਾਂਗੇ ਕਰਾਂਗੇ ਸਰ ਕੰਟੀਨਿਊ। ਜੇਕਰ ਮੈਂ Albert Dua ਦੀ ਗੱਲ ਕਰਾਂ, ਇਹ ਉੱਦਾਂ ਦੀ ਸ਼ਖਸੀਅਤ ਹੈ ਜਿਸਨੇ ਮੈਨੂੰ ਲੱਗਦਾ ਹੈ ਕਿ ਕਦੇ ਕਿਸੇ ਪਾਰਟੀ ਨੂੰ ਸ਼ਾਇਦ ਛੱਡਿਆ ਨਹੀਂ ਹੈ, ਕਿ ਕਹਿ ਸਕਦੇ ਹਾਂ ਕਿ ਇੱਕ ਥਾਲੀ ਦਾ ਬੈਂਗਣ ਕਦੇ ਇਸ ਪਾਰਟੀ 'ਚ, ਕਦੇ ਉਸ ਪਾਰਟੀ 'ਚ, ਕਦੇ ਉਸ ਪਾਰਟੀ 'ਚ।
ਕੀ ਜ਼ਰੂਰਤ ਪਈ ਆਮ ਆਦਮੀ ਪਾਰਟੀ ਨੂੰ ਵੀ ਉਹਨਾਂ ਨੂੰ ਇੱਥੇ ਪ੍ਰੋਜੈਕਟ ਕਰਦੇ, ਉਹ ਕੋਈ ਆਮ ਇਨਸਾਨ ਨੂੰ ਚੱਕਦੇ? ਇਹਨਾਂ ਨੂੰ ਤਾਂ ਸਾਰੇ ਪੰਜਾਬ 'ਚ ਇਹ ਕੁਝ ਚੱਲ ਰਿਹਾ ਤੇ ਇਕੱਲੇ ਬਜਿੰਦਰ ਨੇ ਥੋੜ੍ਹੀ, ਜਿਹੜੇ ਮਰਜ਼ੀ ਵਰਗ 'ਚ ਚੱਲ ਜਾਓ, ਬੜੇ ਚਿੰਨ੍ਹ ਚਮਤਕਾਰ ਹੁੰਦੇ ਆ। ਕਈ ਵਾਰੀ ਕੀ ਹੁੰਦਾ, ਮੈਨੂੰ ਖੁਦ ਕੁਰਸੀਆਂ ਤੇ ਟੈਂਟ ਪਹੁੰਚਾਉਣਾ ਪੈਂਦਾ ਵੀ ਮੈਂ ਟੈਂਟ ਕੁਰਸੀਆਂ ਪਹੁੰਚਾਤੀਆਂ ਆ, ਇੱਥੇ ਜਰਾ ਪੰਡਾਲ ਲਾ ਦਿਓ, ਮੈਂ ਮੀਟਿੰਗ ਕਰਨ ਆ ਰਿਹਾ ਆ। ਕੀ ਜਿਹੜੇ ਗੁਰੂ ਪੀਰਾਂ ਨੂੰ ਮੰਨਦੇ ਸੀ ਉਹਨਾਂ ਦੀ ਸਿੱਖਿਆ ਗਲਤ ਸੀ? ਅੱਜ ਉਹ ਗੁਰੂ ਪੀਰਾਂ ਨੇ ਇਹਨਾਂ ਨੂੰ ਕਿਹਾ ਵੀ ਨਹੀਂ ਕਿਤੇ ਜਾਣਾ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਜੀਸਸ ਤੱਕ ਨੇ ਕੀ ਵੀ ਕਿਹਾ ਵੀ ਪਰਮੇਸ਼ਰ ਦੀ ਆਰਾਧਨਾ ਖੁਦ ਕਰੋ। ਉਹ ਲੋਕ ਕਿਉਂ ਨਹੀਂ ਸੋਚਦੇ? ਗੱਲ ਦੋ ਚਾਰ ਜਣਿਆਂ ਦੀ ਨਹੀਂ, ਜਿਹੜੇ ਹਜ਼ਾਰਾਂ ਲੱਖਾਂ ਲੋਕ ਉੱਧਰ ਨੂੰ ਜਾਂਦੇ ਨੇ, ਉਹ ਆਣ ਇਸ ਗੱਲ ਦੇ ਵਿੱਚ ਵੀ ਇਹ ਗੱਲ ਗਲਤ ਹੁੰਦੀ ਹੈ, ਇਹ ਪੁੱਠੀ ਹੁੰਦੀ ਹੈ, ਤੇ ਉੱਥੇ ਜਾ ਕੇ ਸੱਚਾਈ ਲਿਆਣ। ਆਸ ਜਰਨਲਿਸਟ ਨੂੰ ਅਸੀਂ ਆਮ ਸਧਾਰਨ ਬੰਦੇ ਹਾਂ, ਗੱਲ ਜਿਸ ਤਰ੍ਹਾਂ ਆਮ ਆਦਮੀ ਆਸ ਰੱਖ ਕੇ ਵੋਟ ਪਾਉਂਦਾ ਰਿਹਾ, ਉਦਾਂ ਹੀ ਅਸੀਂ ਵੀ ਆਮ ਆਦਮੀ ਬਣ ਕੇ ਇਹਨਾਂ ਦਾ ਸਾਥ ਦਿੰਦੇ ਰਹੇ ਵੀ ਕਦੀ ਸਾਡੀ ਵਾਰੀ ਆਏਗੀ। ਲੋਕ ਮਜਬੂਰੀ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਆ। ਜਦੋਂ ਮੈਂ ਹੀ ਕਹਿ ਦੇਣਾ ਮੈਂ ਤੇਰੇ ਘਰੇ ਆ ਰਿਹਾ ਆ, ਜਰਾ ਦਸ ਜਣੇ ਇਕੱਠੇ ਕਰਕੇ ਰੱਖੀ, ਤੇ ਉਹ ਦਸ ਨਹੀਂ ਤਾਂ ਪੰਜ ਤਾਂ ਜ਼ਰੂਰ ਇਕੱਠੇ ਕਰੇਗਾ। ਉਹਦੇ ਵਿੱਚ ਕਈ ਵਾਰੀ ਇਨਸਾਨ ਦੀ ਮਜਬੂਰੀ ਹੋ ਜਾਂਦੀ ਆ, ਬੇਬਸੀ ਹੋ ਜਾਂਦੀ ਹੈ, ਤੇ ਪਿਆਰ ਤਾਂ ਜੀ ਰਿਜ਼ਲਟ ਦੇ ਵਿੱਚ ਸਾਹਮਣੇ ਆ ਹੀ ਜਾਣਾ। ਪਿਛਲੀ ਵਾਰੀ ਵੀ ਪਿਆਰ ਹੀ ਸੀ, ਉਦੋਂ ਤਾਂ ਨਹੀਂ ਕੋਈ ਅੰਦਰ ਗਿਆ। ਰਾਤ ਨੂੰ ਕੋਈ ਬਾਹਰ ਨਹੀਂ ਨਿਕਲ ਸਕਦਾ, ਦਿਨੇ ਉੱਦਾਂ ਡਰ ਹੈ ਵੀ ਸਨੈਚਰ ਹੋ ਜਾਣ, ਬਹੁਤ ਕੁਛ ਇੱਥੇ ਪ੍ਰੋਬਲਮ। ਤੇ ਡੌਗਸ ਨੂੰ ਆਪਾਂ ਪਿਆਰ ਕਰਦੇ ਹਾਂ, ਕਾਰਪੋਰੇਸ਼ਨ ਨੂੰ ਕਹਿ ਕੇ ਇਦਾਂ ਦੀ ਜਗ੍ਹਾ ਬਣਵਾਈਏ ਜਿੱਥੇ ਉਹ ਸਾਰੇ ਸਟ੍ਰੇ ਡੌਗਸ ਲੈ ਜਾਣ, ਕਿਉਂਕਿ ਉਹਨਾਂ ਦੇ ਕਾਰਨ ਐਕਸੀਡੈਂਟ ਬਹੁਤ ਹੋ ਰਹੇ ਨੇ, ਡੌਗ ਬਾਈਟਿੰਗ ਬਹੁਤ ਹੋ ਰਹੀ ਹੈ। ਵੀ ਇਹ ਕਹਿੰਦੇ ਜੀ ਅਸੀਂ ਖਾਸ ਬੰਦੇ ਨੂੰ ਨਹੀਂ ਲੈ ਕੇ ਆਉਣਾ। ਅੱਜ ਜੇ ਇੱਥੇ ਕੈਂਡੀਡੇਟ ਦੀ ਗੱਲ ਕੀਤੀ ਜਾਵੇ, ਵੈਸਟ ਕੌਂਸਟੀਚੁਐਂਸੀ ਦੇ ਜਿਹੜੇ ਕੈਂਡੀਡੇਟ ਨੇ ਉਹ ਖੁਦ ਰਾਜ ਸਭਾ ਦੇ ਮੈਂਬਰ ਨੇ। ਚਾਹੇ ਜਿੰਨਾ ਮਰਜ਼ੀ ਵੱਡੇ ਵੱਡੇ ਸਮਾਗਮ ਕਰ ਲੈਣ, ਲਗਜ਼ਰੀ ਸਮਾਗਮ ਕਰ ਲੈਣ, ਚਾਹੇ ਸਾਡੇ ਗਰੀਬ ਲੋਕਾਂ ਤੇ ਇਲਜ਼ਾਮ ਲਾ ਲੈਣ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਲੁਧਿਆਣੇ ਦੇ ਵਿੱਚ ਇੱਕ ਵਾਰ ਫਿਰ ਤੋਂ ਵੋਟਾਂ ਦਾ ਆਗਾਜ਼ ਆ ਜਿਹੜਾ ਕਿ ਹੋ ਚੱਲਿਆ। ਜੇਕਰ ਲੁਧਿਆਣੇ ਦੀ ਗੱਲ ਕੀਤੀ ਜਾਵੇ, ਲੁਧਿਆਣਾ ਵੈਸਟ ਦੀ ਗੱਲ ਕੀਤੀ ਜਾਵੇ, ਤਾਂ ਇੱਥੇ ਇੱਕ ਵਾਰੀ ਫਿਰ ਤੋਂ ਵੋਟਾਂ ਪੈਣਗੀਆਂ। ਪਰ ਹੁਣ ਦੇਖਣਾ ਤਾਂ ਇਹ ਹੋਏਗਾ ਕਿ ਵੋਟਾਂ ਕਿਹਦੇ ਹੱਕ ਦੇ ਵਿੱਚ ਪੈਣਗੀਆਂ, ਕਿਉਂਕਿ ਜੇਕਰ ਦੋ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ Sanjeev Arora ਜੋ ਕਿ ਰਾਜ ਸਭਾ ਮੈਂਬਰ ਵੀ ਨੇ, ਤੇ ਦੂਸਰੇ ਪਾਸੇ ਕੈਬਨਿਟ ਮੰਤਰੀ, ਜੀ ਹਾਂ ਕੈਬਨਿਟ ਮੰਤਰੀ ਰਹੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਦੋਨੇ ਨਾਮੀ ਕਿਰਦਾਰ ਨੇ। ਹੁਣ ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਹਾਂ ਕਿ ਇੱਕਦਮ ਬਦਲ ਰਹੀ ਹੈ, ਕਿਸ ਦੇ ਹੱਕ ਦੇ ਵਿੱਚ ਲੋਕ ਵੋਟਾਂ ਪਾਉਣਗੇ ਤਾਂ ਆਉਣ ਵਾਲੇ ਸਮੇਂ 'ਚ ਹੀ ਪਤਾ ਚੱਲੇਗਾ। ਪਰ ਇਸ ਦਰਮਿਆਨ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕ੍ਰਿਸ਼ਨਨ ਯੂਨਾਈਟਿਡ ਫੈਡਰੇਸ਼ਨ ਦੇ ਪ੍ਰਧਾਨ Albert Dua ਜੀ ਮੇਰੇ ਨਾਲ ਨੇ। ਕਹਿੰਦੇ ਨੇ ਕਿ ਸਿਆਸਤ ਇੱਦਾਂ ਬਦਲ ਰਹੀ ਹੈ ਜਿੱਦਾਂ ਉਹਨਾਂ ਨੇ ਕਦੇ ਰਾਜਨੀਤੀ 'ਚ ਸੋਚਿਆ ਵੀ ਨਹੀਂ ਸੀ। ਪਹਿਲਾਂ ਆਮ ਆਦਮੀ ਪਾਰਟੀ ਨੂੰ ਇੰਨਾ ਜ਼ਿਆਦਾ ਪਿਆਰ ਦੇਣਗੇ ਲੋਕ, ਪਰ ਹੁਣ ਇੱਕਦਮ ਮਨੋਂ ਹੀ ਉਤਰ ਗਈ ਆਮ ਆਦਮੀ ਪਾਰਟੀ। ਦੂਜੇ ਪਾਸੇ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਨੂੰ ਵੀ ਓਨਾ ਪਿਆਰ ਲੋਕ ਨਹੀਂ ਕਰ ਰਹੇ ਜਿੰਨਾ ਪਹਿਲਾਂ ਕਰਦੇ ਸੀ। ਆਖਿਰਕਾਰ ਕੀ ਕਾਰਨ ਨੇ ਇਸ ਦੇ ਪਿੱਛੇ, ਗੱਲਬਾਤ ਕਰਦੇ ਹਾਂ ਜੀ ਸਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਿਯੰਕਾ ਜੀ।
ਸਰ, ਸਭ ਤੋਂ ਪਹਿਲਾਂ ਤਾਂ ਲੁਧਿਆਣਾ ਵੈਸਟ 'ਚ ਹੋਣ ਰਹੀਆਂ ਵੋਟਾਂ ਬਾਰੇ ਪੁੱਛਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਵਿਧਾਇਕ ਗੋਗੀ ਦੇ ਚਲੇ ਜਾਣ ਤੋਂ ਬਾਅਦ ਹੈ ਜਿਹੜੇ ਕਿ ਦੁਬਾਰਾ ਚੋਣਾਂ ਹੋਣਗੀਆਂ, ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰਿਆ ਜਾ ਰਿਹਾ, ਦੂਜੇ ਪਾਸੇ ਨਾਮੀ ਭਾਰਤ ਭੂਸ਼ਣ ਆਸ਼ੂ ਜੀ ਮੈਦਾਨ ਦੇ ਵਿੱਚ ਨੇ, ਭਾਜਪਾ ਨੇ ਹਲੇ ਆਪਣੇ ਨੁਮਾਇੰਦੇ ਨੂੰ ਉਤਾਰਨਾ ਹੈ। ਸੋ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਤਿਕੋਣਾ ਮੁਕਾਬਲਾ ਹੋਣ ਜਾ ਰਿਹਾ?
ਗੱਲ ਤਿਕੋਣੇ ਮੁਕਾਬਲੇ ਦੀ ਨਹੀਂ ਹੈ, ਗੱਲ ਲੋਕਾਂ ਦੀ ਫੀਲਿੰਗਸ ਦੀ ਹੈ। ਇਹਦੇ ਵਿੱਚ ਟਾਈਮ ਟੂ ਟਾਈਮ ਪਾਰਟੀਆਂ ਚੱਲੀਆਂ ਆ ਰਹੀਆਂ ਸੀਗੀਆਂ। ਪਹਿਲਾਂ ਅਕਾਲੀ ਦਲ, ਬੀਜੇਪੀ ਗਠਬੰਧਨ, ਫਿਰ ਕਾਂਗਰਸ, ਇਹ ਵਾਰੀ-ਵਾਰੀ ਆਪਣੀ ਪਾਰੀ ਖੇਡਦੇ ਸੀ ਤੇ ਜਿਹਦੇ 'ਚ ਲੋਕਾਂ ਨੇ ਬਦਲਾਵ ਦੀ ਸਿਆਸਤ ਲੈ ਕੇ ਆਂਦੀ ਤੇ ਉਹ ਬਦਲਾਵ ਦੀ ਸਿਆਸਤ ਦੇ ਵਿੱਚ ਉਹਨਾਂ ਨੇ ਇੱਕ ਨਵਾਂ ਵਿਕਲਪ ਦੇਖਿਆ, ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਇਹ ਮਤਲਬ ਸੀ ਕਿ ਜਿਹੜੇ ਆਮ ਲੋਕ ਨੇ, ਜਿਹੜੇ ਬਸ ਇਸੇ ਆਸ 'ਤੇ ਵੋਟ ਪਾਉਂਦੇ ਆ ਕਿ ਅਸੀਂ ਇਹਨਾਂ ਨੂੰ ਜਿਤਾ ਕੇ ਲਿਆਵਾਂਗੇ, ਸਾਨੂੰ ਰੁਜ਼ਗਾਰ ਮਿਲੇਗਾ, ਸਾਨੂੰ ਹੈਲਥ ਸੇਵਾਵਾਂ ਸਾਨੂੰ ਮੁਹੱਈਆ ਕਰਾਈਆਂ ਜਾਣਗੀਆਂ, ਸਾਡੇ ਬੱਚਿਆਂ ਦੀ ਵਧੀਆ ਐਜੂਕੇਸ਼ਨ ਹੋਏਗੀ। ਨਾ ਤਾਂ ਇਹ ਆਮ ਆਦਮੀ ਪਾਰਟੀ ਦਾ ਤਿੰਨ ਸਾਲ ਦਾ ਕਿਰਦਾਰ ਨਿਕਲ ਚੁੱਕਿਆ ਆ। ਕਹਿੰਦੇ ਤਿੰਨ ਸਾਲ ਤੇ ਸਾਰਾ ਕੁਝ ਬੇਹਾਲ।
ਤੁਸੀਂ ਕਿਵੇਂ ਵੇਖਦੇ ਹੋ ਇਸ ਕਿਰਦਾਰ ਨੂੰ? ਕਿਉਂਕਿ ਜੇਕਰ ਮੈਂ Albert Dua ਦੀ ਗੱਲ ਕਰਾਂ, ਇਹ ਉੱਦਾਂ ਦੀ ਸ਼ਖਸੀਅਤ ਹੈ ਜਿਸ ਨੇ ਮੈਨੂੰ ਲੱਗਦਾ ਹੈ ਕਿ ਕਦੇ ਕਿਸੇ ਪਾਰਟੀ ਨੂੰ ਸ਼ਾਇਦ ਛੱਡਿਆ ਨਹੀਂ ਹੈ, ਕਿ ਕਹਿ ਸਕਦੇ ਹਾਂ ਕਿ ਇੱਕ ਥਾਲੀ ਦਾ ਬੈਂਗਣ ਕਦੇ ਇਸ ਪਾਰਟੀ 'ਚ, ਕਦੇ ਉਸ ਪਾਰਟੀ 'ਚ, ਕਦੇ ਉਸ ਪਾਰਟੀ 'ਚ। ਤੇ ਹੁਣ ਤੁਸੀਂ ਕ੍ਰਿਸ਼ਨ ਯੂਨਾਈਟਿਡ ਫੈਡਰੇਸ਼ਨ ਦੇ ਪ੍ਰਧਾਨ ਵੀ ਹੋ, ਹਨਾ, ਸਾਰੀਆਂ ਪਾਰਟੀਆਂ ਦੇ ਰੰਗ ਵੀ ਦੇਖ ਚੁੱਕੇ ਹੋ, ਹਨਾ, ਸਾਰਿਆਂ ਦੇ ਕਿਰਦਾਰਾਂ ਤੋਂ ਜਾਣੂ ਵੀ ਹੋ ਚੰਗੀ ਤਰ੍ਹਾਂ, ਤੇ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਅਸੀਂ ਉੱਦਾਂ ਹੀ ਦੇਖਦੇ ਹਾਂ ਜਿਵੇਂ ਆਮ ਆਦਮੀ ਤੇ ਖਾਸ ਦੀ ਗੱਲ, ਤੁਸੀਂ ਹੁਣ ਖਾਸ ਜਰਨਲਿਸਟ ਹੋ, ਅਸੀਂ ਆਮ ਸਧਾਰਨ ਬੰਦੇ ਹਾਂ। ਗੱਲ ਜਿਸ ਤਰ੍ਹਾਂ ਆਮ ਆਦਮੀ ਆਸ ਰੱਖ ਕੇ ਵੋਟ ਪਾਉਂਦਾ ਰਿਹਾ, ਉੱਦਾਂ ਹੀ ਅਸੀਂ ਵੀ ਆਮ ਆਦਮੀ ਬਣ ਕੇ ਇਹਨਾਂ ਦਾ ਸਾਥ ਦਿੰਦੇ ਰਹੇ ਵੀ ਕਦੀ ਸਾਡੀ ਵਾਰੀ ਆਏਗੀ।
ਅੱਛਾ, ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਵੀ ਠੱਗਿਆ ਗਿਆ?
ਤੇ ਉਹੀ ਤਾਂ ਮੈਂ ਦੱਸ ਰਿਹਾ ਨਾ ਵੀ ਆਮ ਆਦਮੀ ਬਣ ਕੇ ਅਸੀਂ ਇਸ ਆਸ 'ਤੇ ਚੱਲ ਰਹੇ ਰਹੇ, ਕਦੀ ਸਾਡੀ ਵੀ ਵਾਰੀ ਆਏਗੀ, ਕਦੀ ਸਾਡੀ ਵੀ ਪਾਰੀ ਆਏਗੀ ਵੀ ਆਮ ਆਦਮੀ ਦੇ ਹੱਕ ਦੇ ਵਿੱਚ ਅਸੀਂ ਵੀ ਕੰਮ ਕਰਨ ਦਾ, ਸੇਵਾ ਕਰਨ ਦਾ ਮੌਕਾ ਮਿਲੇ। ਚਾਹੇ ਅਕਾਲੀ ਦਲ ਭਾਜਪਾ ਦਾ ਗਠਬੰਧਨ ਰਿਹਾ, ਚਾਹੇ ਕਾਂਗਰਸ ਦਾ ਗਠਬੰਧਨ ਰਿਹਾ।
ਜੇਕਰ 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 ਤੁਸੀਂ ਆਮ ਆਦਮੀ ਦੀ ਸੇਵਾ ਕਰਨ ਦਾ ਮੌਕਾ ਲੱਭਦੇ ਹੋ ਤਾਂ ਫਿਰ ਮੈਨੂੰ ਲੱਗਦਾ ਉਸ ਦੇ ਨਾਲ ਕਿਸੇ ਪਾਰਟੀ ਦਾ ਸਾਥ ਹੋਣਾ ਬੇਹੱਦ ਜ਼ਰੂਰੀ ਗੱਲ ਨਹੀਂ ਹੈ।
ਮੈਂ ਕਦੋਂ ਕਿਹਾ ਵੀ ਪਾਰਟੀ ਦਾ ਹੋਣਾ ਜ਼ਰੂਰੀ? ਹੁਣ ਤਾਂ ਅਸੀਂ ਦੇਖ ਲਿਆ ਵੀ ਪਾਰਟੀਆਂ ਦਾ ਕੰਮ ਕੀ ਹੈ। ਹੁਣ ਆਮ ਆਦਮੀ ਪਾਰਟੀ ਦੀ ਮੈਂ ਗੱਲ ਕੀਤੀ ਵੀ ਇਹ ਕਹਿੰਦੇ ਜੀ ਅਸੀਂ ਖਾਸ ਬੰਦੇ ਨੂੰ ਨਹੀਂ ਲੈ ਕੇ ਆਉਣਾ। ਅੱਜ ਜੇ ਇੱਥੇ ਕੈਂਡੀਡੇਟ ਦੀ ਗੱਲ ਕੀਤੀ ਜਾਵੇ, ਵੈਸਟ ਕੌਂਸਟੀਚੁਐਂਸੀ ਦੇ ਜਿਹੜੇ ਕੈਂਡੀਡੇਟ ਨੇ ਉਹ ਖੁਦ ਰਾਜ ਸਭਾ ਦੇ ਮੈਂਬਰ ਨੇ। ਜਦੋਂ ਖੁਦ ਰਾਜ ਸਭਾ ਦੇ ਮੈਂਬਰ ਹੈ ਤਾਂ ਕੀ ਜ਼ਰੂਰਤ ਪਈ ਆਮ ਆਦਮੀ ਪਾਰਟੀ ਨੂੰ ਵੀ ਉਹਨਾਂ ਨੂੰ ਇੱਥੇ ਪ੍ਰੋਜੈਕਟ ਕਰਦੇ? ਉਹ ਕੋਈ ਆਮ ਇਨਸਾਨ ਨੂੰ ਚੱਕਦੇ? ਕੀ ਗੱਲ, ਆਮ ਇਨਸਾਨ ਦੀ ਕਮੀ ਹੈ ਕੌਂਸਟੀਚੁਐਂਸੀ 'ਚ? ਆਮ ਵਲੰਟੀਅਰ ਨੂੰ ਚੱਕਦੇ, ਉਸ ਵਲੰਟੀਅਰ ਨੂੰ ਬਣਾਉਂਦੇ ਵੀ ਅਸੀਂ ਇਹਨੂੰ ਐਮ ਐਲ ਏ ਬਣਾ ਕੇ ਦੇਣਾ, ਇਹ ਆਮ ਆਮ ਘਰ ਦਾ ਬੱਚਾ ਹੈ, ਆਮ ਘਰ ਦੇ ਲਈ ਕੰਮ ਕਰੂ ਤੇ ਸਮਾਜ ਦੇ ਦੁੱਖ ਦਰਦ ਨੂੰ ਸਮਝੂ। ਅੱਜ ਇਹ ਖਾਸ ਪੋਜੀਸ਼ਨ ਵਾਲੇ ਇੰਡਸਟਰੀਲਿਸਟ ਸੰਜੀਵ ਅਰੋੜਾ ਜੀ ਨੂੰ ਇੱਥੇ ਮੈਦਾਨ ਦੇ ਵਿੱਚ ਲੈ ਕੇ ਆਏ ਆ ਤੇ ਫਿਰ ਉੱਥੇ ਇਹਨਾਂ ਦੀ ਪਾਲਿਸੀ ਜਾਂ ਇਹਨਾਂ ਦੀ ਆਈਡੀਓਲੋਜੀ ਜਾਂ ਇਹਨਾਂ ਦਾ ਮੈਨੀਫੈਸਟੋ ਕਿਤੇ ਵੀ ਨਹੀਂ ਰਿਹਾ। ਇਸ ਲਈ ਅੱਜ ਲੋਕ ਬਦਲਾਅ ਚਾਹੁੰਦੇ ਸੀ, ਇਹ ਬਦਲਾਅ ਤੇ ਖਰੇ ਨਹੀਂ ਉਤਰੇ। ਜਿੰਨੇ ਇਹਨਾਂ ਨੇ ਮੈਨੀਫੈਸਟੋ 'ਚ ਵਾਅਦੇ ਕੀਤੇ ਉਹ ਸਾਰੇ ਝੂਠੇ ਨੇ, ਬੇਬੁਨਿਆਦ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਚਾਹੇ ਜਿੰਨਾ ਮਰਜ਼ੀ ਵੱਡੇ ਵੱਡੇ ਸਮਾਗਮ ਕਰ ਲੈਣ, ਲਗਜ਼ਰੀ ਸਮਾਗਮ ਕਰ ਲੈਣ, ਚਾਹੇ ਸਾਡੇ ਗਰੀਬ ਲੋਕਾਂ ਤੇ ਇਲਜ਼ਾਮ ਲਾ ਲੈਣ, ਗੱਲ ਥਾਲੀ ਦੇ ਬੈਂਗਣ ਦੀ ਨਹੀਂ ਹੈ। ਗੱਲ ਹਰ ਇੱਕ ਇਨਸਾਨ ਚਾਹੁੰਦਾ ਹੈ ਵੀ ਸਾਨੂੰ ਕੋਈ ਮਕਾਮ ਤੇ ਲਿਆ ਜਾਏ, ਇਹ ਨਹੀਂ ਵੀ ਸਾਨੂੰ ਫੁੱਟਬਾਲ ਵਾਂਗੂ ਯੂਜ਼ ਕੀਤਾ ਜਾਏ। ਜੇ ਨਹੀਂ ਜ਼ਿਆਦਾ ਤੇ ਕੁਛ ਪਰਸੈਂਟ ਲੋਕ ਜਿਹੜੇ ਬਦਲਾਵ ਲਿਆਉਣਗੇ।
ਸਰਕਾਰ ਤਾਂ ਸਰ ਜਿਹੜੀ ਮਰਜ਼ੀ ਹੋਏ, ਲੋਕ ਉਸ ਨੂੰ ਨਹੀਂ ਬਖਸ਼ਦੇ ਜਾਂ ਵਿਰੋਧੀ ਉਸ ਨੂੰ ਨਹੀਂ ਬਖਸ਼ਦੇ, ਅਸੀਂ ਕਹਿ ਸਕਦੇ ਹਾਂ ਹਨਾ। ਮਤਲਬ ਅਕਾਲੀਆਂ ਦੀ ਸਰਕਾਰ, ਉਸ ਤੇ ਵੀ ਤੰਜ ਕੱਸੇ ਜਾਂਦੇ ਸਨ, ਕਾਂਗਰਸ ਆਈ, ਉਸ ਤੇ ਵੀ ਤੰਜ ਕੱਸੇ ਜਾ ਰਹੇ ਨੇ, ਕੇਂਦਰ 'ਚ ਬੈਠੀ ਭਾਜਪਾ ਸਰਕਾਰ ਨੂੰ ਨਹੀਂ ਬਖਸ਼ਿਆ ਜਾਂਦਾ, ਆਮ ਆਦਮੀ ਪਾਰਟੀ ਹੁਣ ਤਿੰਨ ਸਾਲ ਹੋਏ ਨੇ, ਹਜੇ ਤਿੰਨ ਸਾਲ ਹੋਏ, ਕਹਿੰਦੇ ਸਾਨੂੰ ਸਮਾਂ ਚਾਹੀਦਾ। ਫਿਰ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਵੀ ਨਹੀਂ, ਉਹਨਾਂ ਨੂੰ ਬਖਸ਼ਿਆ ਜਾਏਗਾ?
ਸਮਾਂ ਕਾਹਦਾ ਚਾਹੀਦਾ ਜੀ? ਜਦੋਂ ਮੈਨੀਫੈਸਟੋ ਲੈ ਕੇ ਆਉਂਦੇ ਉਦੋਂ ਸਮਾਂ ਹੀ ਹੁੰਦਾ। ਉਦੋਂ ਤਾਂ ਕਹਿੰਦੇ ਅਸੀਂ ਇੱਕ ਰਾਤ 'ਚ ਹੀ ਸਾਰਾ ਕੁਝ ਬਦਲ ਦਾਂਗੇ, ਅੱਜ ਕਹਿੰਦੇ ਸਾਨੂੰ ਸਮਾਂ ਚਾਹੀਦਾ। ਕਾਹਦਾ ਸਮਾਂ ਚਾਹੀਦਾ? ਸਾਰਾ ਤੰਤਰ ਇਹਨਾਂ ਦੇ ਕੋਲ ਹੈ, ਸਰਕਾਰੀ ਤੰਤਰ ਹੈ। ਜਦ ਇਲੈਕਸ਼ਨਾਂ ਦੇ ਲਈ ਇੰਨਾ ਤੰਤਰ ਯੂਜ਼ ਕਰ ਸਕਦੇ ਜਿੱਤਣ ਲਈ ਜਨ, ਤੇ ਜਿਹੜੀ ਆਮ ਆਦਮੀ ਦੀਆਂ ਸੁਵਿਧਾਵਾਂ ਆ ਉਹਨਾਂ ਦੇ ਬੈਨੀਫਿਟ ਬੈਨੀਫਿਟਾਂ ਨੂੰ ਲਾਗੂ ਕਰਨ ਦੇ ਵਿੱਚ ਇਹਨਾਂ ਨੂੰ ਕਾਹਦੇ ਲਈ ਸਮਾਂ ਚਾਹੀਦਾ?
ਔਰ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਨਾ ਜਾਤ ਪਾਤ ਵੀ ਮੈਟਰ ਕਰਦਾ। ਲੋਕ ਭਾਵੇਂ ਜੋ ਮਰਜ਼ੀ ਕਹਿਣ ਕਿ ਨਹੀਂ ਮੈਟਰ ਕਰਦਾ, ਪਰ ਇਹ ਚੀਜ਼ਾਂ ਬਹੁਤ ਮੈਟਰ ਵੀ ਕਰਦੀਆਂ ਨੇ, ਲੋਕਾਂ ਦੇ ਮਨਾਂ 'ਚ ਬਹਿ ਜਾਂਦੀਆਂ ਨੇ। ਤੁਹਾਨੂੰ ਲੱਗਦਾ ਹੈ ਕਿ ਕ੍ਰਿਸਚਨ ਇੱਕ ਕ੍ਰਿਸਚਨ ਨੂੰ ਐਮਐਲਏ ਲੋਕ ਆਪਣੀ ਸੀਟ ਤੇ ਦੇਖਣਗੇ ਜਾਂ ਮਤਲਬ ਬਣਾਉਣਾ ਪਸੰਦ ਕਰਨਗੇ?
ਨਹੀਂ, ਕ੍ਰਿਸਚਨ ਕੀ ਗੱਲ ਕੱਢਿਆ ਹੋਇਆ ਜਿਹੜਾ ਨਾਰਾ ਚੱਲਦਾ ਹਿੰਦੂ ਮੁਸਲਿਮ ਸਿੱਖ ਈਸਾਈ ਸਭ ਹੈ ਬਾਈ ਬਾਈ। ਜਦ ਕ੍ਰਿਸਚਨ ਹਿੰਦੂ ਨੂੰ ਵੋਟ ਪਾ ਸਕਦਾ, ਸਿੱਖ ਨੂੰ ਵੋਟ ਪਾ ਸਕਦਾ, ਮੁਸਲਿਮ ਨੂੰ ਵੋਟ ਪਾ ਸਕਦਾ, ਐਸਸੀ ਭਾਈਚਾਰੇ ਨੂੰ ਪਾ ਸਕਦਾ, ਕ੍ਰਿਸਚਨਾਂ ਦੇ ਕੋਲ ਕੀ ਗੱਲ ਆਪਣੀ ਸਿਹਤ ਠੀਕ ਕਰਾਉਣ ਦਾ ਹੀ ਠੇਕਾ ਲਿਆ, ਜਾਂ ਕ੍ਰਿਸਚਨਾਂ ਤੋਂ ਅਸੀਂ ਐਜੂਕੇਸ਼ਨ ਲੈ ਲਈਏ ਉਹਦਾ ਹੀ ਠੇਕਾ ਲਿਆ ਵੀ ਐਜੂਕੇਸ਼ਨ ਦੇ ਦੇਣ ਸਾਨੂੰ, ਐਡਮਿਸ਼ਨਾਂ ਦੇ ਦੇਣ ਸਾਨੂੰ, ਪੜ੍ਹਾ ਲੈਣ। ਤੇ ਜਿਹੜਾ ਸਮਝਦਾਰ ਵੋਟਰ, ਤੁਸੀਂ ਇਹ ਗੱਲ ਕੀਤੀ ਹੈ, ਤੁਹਾਨੂੰ ਅੱਜ ਮੈਂ ਐਜੂਕੇਸ਼ਨ ਦੀ ਗੱਲ ਦੱਸਣ ਲੱਗਿਆ, ਐਜੂਕੇਸ਼ਨ ਦੀ ਗੱਲ ਦੱਸਣ ਲੱਗਿਆ।
ਮੈਂ ਸਰ ਮੈਂ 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 ਸਰ ਆਪਾਂ ਐਜੂਕੇਸ਼ਨ ਨੂੰ ਵੀ ਕੰਟੀਨਿਊ ਕਰਾਂਗੇ, ਕਰਾਂਗੇ ਕਰਾਂਗੇ ਸਰ, ਕੰਟੀਨਿਊ ਕਰਾਂਗੇ, ਕੰਟੀਨਿਊ ਕਰਾਂਗੇ, ਕੰਟੀਨਿਊ ਕਰਾਂਗੇ, ਇਸ ਚੀਜ਼ ਨੂੰ ਇੱਥੋਂ ਹੀ ਕੰਟੀਨਿਊ ਕਰਾਂਗੇ, ਐਜੂਕੇਸ਼ਨ ਤੋਂ ਹੀ ਮੁੱਦਾ ਚੱਕੂੰਗੀ।
ਅੱਜ ਹਿੰਦੂ ਹਿੰਦੂ ਲੋਕ ਕ੍ਰਿਸਚਨਾਂ 'ਚ ਵਿਆਹ ਕਰਾ ਰਹੇ, ਜੱਟ ਲੋਕ ਸਿੱਖ ਲੋਕ ਕ੍ਰਿਸਚਨਾਂ 'ਚ ਵਿਆਹ ਕਰਾ ਰਹੇ।
ਪਰ ਉਸ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦੀ ਹਾਂ, ਨਹੀਂ ਉਸ ਤੋਂ ਉਸ ਤੋਂ ਪਹਿਲਾਂ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਰੀਸੈਂਟਲੀ ਸ਼ਾਇਦ ਇੱਕ ਮੁੱਦੇ ਤੋਂ ਤੁਸੀਂ ਵੀ ਅਵੇਅਰ ਹੋ ਨਾ, ਜਿਹੜਾ ਬਰਜਿੰਦਰ ਪਾਦਰੀ ਦਾ ਹੋਇਆ ਹੈ ਨਾ, ਮਤਲਬ ਉਹਨਾਂ ਤੇ ਰੇਪ ਕੇਸ ਪਾਇਆ ਗਿਆ ਜਾਂ ਉਹਨਾਂ ਤੇ ਐਫ ਆਈ ਆਰ ਦਰਜ ਕਰਵਾਈ ਗਈ, ਲੱਗਦਾ ਕਿਸੇ ਸਾਜ਼ਿਸ਼ ਤਹਿਤ ਹੋਇਆ ਉਹ ਚੀਜ਼ਾਂ ਵੀ?
ਇੱਥੇ ਮੈਨੂੰ ਤਾਂ ਇੱਥੇ ਪਤਾ ਲੱਗ ਗਿਆ ਵੀ ਇੱਥੇ ਪੱਖਪਾਤ ਹੁੰਦਾ, ਗਾਂਹ ਕੀ ਕਰਨਾ ਆਪਾਂ। ਸਾਜ਼ਿਸ਼ਾਂ ਵੀ ਹੁੰਦੀਆਂ ਹੈ ਜੀ, ਕੁਛ ਇਨਸਾਨ ਦੇ ਆਪਣੇ ਕਰਤੱਵ ਵੀ ਹੁੰਦੇ ਨੇ। ਗੱਲ
ਉਸ ਨਹੀਂ ਕਮਾ ਕਮਾਣੀ ਨਹੀਂ ਗੱਲ ਸਰ, ਉਹਨੂੰ ਤੁਸੀਂ ਤੁਸੀਂ ਦੱਸੋ ਕਿ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਉਹ ਗਲਤ ਸੀ ਜਾਂ ਉਹਨਾਂ ਦੇ ਤੁਸੀਂ ਪੱਖ ਦੇ ਵਿੱਚ ਬੋਲਦੇ ਹੋ?
ਮਹਾਰਾਜ, ਇਹ ਅਦਾਲਤ ਦਾ ਫੈਸਲਾ, ਨਾ ਤਾਂ ਮੈਂ ਅਦਾਲਤ ਹਾਂ ਤੇ ਨਾ ਹੀ ਮੈਂ ਵਿਕਟਮ ਹਾਂ ਤੇ ਨਾ ਹੀ ਮੈਂ ਕਲਪਰੇਟ ਹਾਂ। ਇਹ ਅਦਾਲਤ ਨੇ ਜੋ ਫੈਸਲਾ ਸੁਣਾਇਆ ਉਹਨਾਂ ਨੇ ਸੋਚ ਸਮਝ ਕੇ ਸੁਣਾਇਆ ਗਿਆ।
ਤੇ ਇਦਾਂ ਦੇ ਵਹਿਮ ਭਰਮ ਜਿਹੜੇ ਕਿ ਕੀਤੇ ਜਾ ਰਹੇ ਸੀ ਵੱਡੀਆਂ ਵੱਡੀਆਂ ਸਟੇਜ਼ਾਂ ਲਗਾ ਕੇ, ਤੁਸੀਂ ਤਾਂ ਹੁਣ ਝੂਠ ਦੀ ਗੱਲ ਕਰ ਰਹੇ ਹੋ ਕਿ ਝੂਠ ਬੋਲੇ ਜਾ ਰਹੇ ਆ, ਇੱਦਾਂ ਕੀਤਾ ਜਾ ਰਿਹਾ, ਲੋਕਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਲੋਕਾਂ ਦੀਆਂ ਭਾਵਨਾਵਾਂ ਠੱਗੀਆਂ ਜਾ ਰਹੀਆਂ ਨੇ। ਪਰ ਦੂਜੀ ਜਗ੍ਹਾ ਜੇਕਰ ਮੈਂ ਗੱਲ ਕਰਾਂ ਤੇ ਇਹ ਵੱਡੀਆਂ ਵੱਡੀਆਂ ਸਟੇਜ਼ਾਂ ਲੱਗਦੀਆਂ ਨੇ ਹਨਾ, ਉਹਨਾਂ ਸਟੇਜ਼ਾਂ ਤੇ ਕੀ ਕਹਿੰਦੇ ਨੇ ਬੰਦੇ ਲਟਾ ਦਿੱਤੇ ਜਾਂਦੇ ਨੇ, ਤੁਰਦੇ ਫਿਰਦੇ ਸਹੀ ਸਲਾਮਤ ਬੰਦੇ ਨੂੰ ਬਿਠਾਇਆ ਜਾਂਦਾ ਜਾ ਕੇ, ਉਹਦੇ ਤੇ ਕੋਈ ਐਦਾਂ ਫੂਕ ਮਾਰੀ ਜਾਂਦੀ ਹੈ, ਕੁਝ ਕੀਤਾ ਜਾਂਦਾ, ਟੂਣਾ ਕੀਤਾ ਜਾਂਦਾ, ਉਹਨੂੰ ਖੜਾ ਕਰਕੇ ਚੀਕਾਂ ਮਾਰਨ ਲੱਗ ਜਾਂਦੇ ਜੀ ਐਦਾਂ ਹੋ ਗਿਆ। ਇਹ ਕਿੱਥੋਂ ਤੱਕ ਇਹ ਚੀਜ਼ਾਂ ਸਹੀ ਨੇ ਜਿਹੜੀਆਂ ਕਿ ਇਹਨਾਂ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਨੂੰ ਤਾਂ ਸਾਰੇ ਪੰਜਾਬ 'ਚ ਇਹ ਕੁਝ ਚੱਲ ਰਿਹਾ, ਇਹ ਇਕੱਲੇ ਬਜਿੰਦਰ ਨੇ ਥੋੜ੍ਹੀ, ਜਿਹੜੇ ਮਰਜ਼ੀ ਵਰਗ 'ਚ ਚੱਲ ਜਾਓ, ਬੜੇ ਚਿੰਨ੍ਹ ਚਮਤਕਾਰ ਹੁੰਦੇ ਹਰ ਧਰਮ ਦੇ ਵਿੱਚ।
ਅੱਛਾ, ਗਲਤ ਹੈ ਕਿ ਸਹੀ ਹੈ?
ਨਹੀਂ ਨਹੀਂ ਨਹੀਂ, ਹਰ ਧਰਮ ਦੇ ਵਿੱਚ ਹੁੰਦੇ।
ਗਲਤ ਹੈ ਕਿ ਸਹੀ ਹੈ?
ਮਹਾਰਾਜ ਗੱਲ ਸੁਣੋ ਪਹਿਲਾਂ, ਉਹ ਗੱਲ ਸੁਣੋ ਨਾ, ਜਾਂ ਤਾਂ ਸਹੀ ਗਲਤ ਦੀ ਨਾ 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 ਇਹ ਤੁਹਾਨੂੰ ਦੇਖਣਾ ਪੈਣਾ, ਇਹ ਆਮ ਜਨਤਾ ਨੂੰ ਦੇਖਣਾ ਪੈਣਾ ਕਿ ਜਿਹੜੇ ਗੁਰੂ ਪੀਰਾਂ ਨੂੰ ਮੰਨਦੇ ਸੀ ਉਹਨਾਂ ਦੀ ਸਿੱਖਿਆ ਗਲਤ ਸੀ।
ਗਲਤ ਹੈ ਕਿ ਸਹੀ ਹੈ? ਸਰ ਤੁਸੀਂ ਦੱਸੋ ਗਲਤ ਹੈ ਕਿ ਸਹੀ ਹੈ?
ਅੱਜ ਉਹ ਗੁਰੂ ਪੀਰਾਂ ਨੇ ਇਹਨਾਂ ਨੂੰ ਕਿਹਾ ਵੀ ਨਹੀਂ ਕਿਤੇ ਜਾਣਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੀਸਸ ਤੱਕ ਨੇ ਕੀ ਵੀ ਕਿਹਾ ਵੀ ਪਰਮੇਸ਼ਰ ਦੀ ਆਰਾਧਨਾ ਖੁਦ ਕਰੋ। ਉਹ ਲੋਕ ਕਿਉਂ ਨਹੀਂ ਸੋਚਦੇ? ਜਦੋਂ ਉਹ ਜਾਂਦੇ ਆ ਦੇਹਧਾਰੀ ਗੁਰੂਆਂ ਦੇ ਕੋਲ, ਲੋਕਾਂ ਨੂੰ ਸੋਚਣਾ ਚਾਹੀਦਾ, ਤੁਹਾਡਾ ਫਰਜ਼ ਬਣਦਾ। ਤੁਸੀਂ ਰੋਜ਼ ਨਵੇਂ ਮੁੱਦੇ ਲੈ ਕੇ ਆਉਂਦੇ ਹੋ, ਧਰਮਾਂ ਨੂੰ ਟਾਰਗੇਟ ਕਰਦੇ ਹੋ, ਹਰ ਇੱਕ ਚੀਜ਼ ਵਰਗ ਨੂੰ ਟਾਰਗੇਟ ਟਾਰਗੇਟ ਕਰਦੇ ਹੋ। ਇਹ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਸਾਡੇ ਕ੍ਰਿਸਚਨ ਥੋੜ੍ਹੀ ਸੀ, ਪਰ ਪ੍ਰਭੂ ਯੇਸੂ ਮਸੀਹ ਨੂੰ ਮੰਨਦੇ ਆ, ਤੇ ਇਹਦਾ ਮਤਲਬ ਅਸੀਂ ਕਹੀ ਜਾਂਦੇ ਵੀ ਹਾਂਜੀ ਜੀ ਇਹ ਕ੍ਰਿਸਚਨ ਹੋ ਗਏ। ਗੱਲ ਕੀ ਹੈ ਵੀ ਹਰ ਧਰਮ
ਮਤਲਬ ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਕਿ ਇਹਨਾਂ ਲੋਕਾਂ ਵੱਲੋਂ ਤੁਹਾਡੇ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮਹਾਰਾਜ ਜਿਹੜੇ ਲੋਕ ਉੱਥੇ ਜਾਂਦੇ ਨੇ ਉਹਨਾਂ ਦੇ ਪੰਡਾਲਾਂ ਦੇ ਵਿੱਚ, ਉਹ ਇਹ ਗੱਲ ਸੋਚਣ ਤੇ ਉਹ ਬਿਆਨ ਕਰਨ। ਗੱਲ ਦੋ ਚਾਰ ਜਣਿਆਂ ਦੀ ਨਹੀਂ, ਜਿਹੜੇ ਹਜ਼ਾਰਾਂ ਲੱਖਾਂ ਲੋਕ ਉੱਧਰ ਨੂੰ ਜਾਂਦੇ ਨੇ ਉਹ ਆਣ ਇਸ ਗੱਲ ਦੇ ਵਿੱਚ ਵੀ ਇਹ ਗੱਲ ਗਲਤ ਹੁੰਦੀ ਹੈ, ਇਹ ਪੁੱਠੀ ਹੁੰਦੀ ਹੈ, ਤੇ ਉੱਥੇ ਜਾ ਕੇ ਸੱਚਾਈ ਲਿਆਉਣ। ਅੱਜ ਗੁਰੂ ਪੀਰ ਤਾਂ ਤੁਹਾਨੂੰ ਕਿੱਧਰ ਜੋੜ ਕੇ ਗਏ ਆ ਤੇ ਅਸੀਂ ਕਿੱਧਰ ਜੁੜੇ ਪਏ ਆ। ਅੱਜ ਕੱਲਾ ਬਜਿੰਦਰ ਸਿੰਘ, ਅੱਜ ਕੱਲੀ ਬਜਿੰਦਰ ਸਿੰਘ ਦੀ ਬ੍ਰਾਂਚ ਨਹੀਂ ਇੱਥੇ, ਇੱਥੇ ਬਹੁਤ ਸਾਰੇ ਪੰਜਾਬ ਦੇ ਵਿੱਚ ਡੇਰੇ ਨੇ, ਉੱਧਰ ਵੀ ਨਿਗਾਹ ਮਾਰਨ ਦੀ ਲੋੜ ਹੈ।
ਅੱਛਾ, ਪੰਜਾਬ ਦੇ ਲੋਕਾਂ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਲੋਕਾਂ ਨੂੰ ਕਿਵੇਂ ਦੇਖਦੇ ਹੋ, ਕਿਵੇਂ ਦੇ ਲੋਕ ਨੇ ਆਪਣੇ ਪੰਜਾਬ ਦੇ ਲੋਕਾਂ ਦੀ?
ਪੰਜਾਬ ਦੇ ਲੋਕਾਂ ਦੀ ਤਾਂ ਮੈਂ ਇਹ ਗੱਲ ਕਰੂੰਗਾ ਵੀ ਜਿਹੜੇ ਲੋਕ ਇੱਦਾਂ ਦੀਆਂ ਚੀਜ਼ਾਂ ਨੂੰ ਤਰਜੀਹ ਦਿੰਦੇ ਨੇ ਉਹ ਆਪਣੇ ਗੁਰੂਆਂ ਪੀਰਾਂ ਦੀਆਂ ਸਿੱਖਿਆਵਾਂ ਨੂੰ ਮੰਨਣ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ। ਕੀ ਗੱਲ ਵੀ ਐਡਾ ਸਟ੍ਰੈਸ ਹੋ ਜਾਂਦਾ, ਉਹ ਸਟ੍ਰੈਸ ਨੂੰ, ਫਰਸਟ੍ਰੇਸ਼ਨ ਨੂੰ ਖਤਮ ਕਰਨ ਦੇ ਲਈ ਇੱਦਾਂ ਦੀਆਂ ਜਗ੍ਹਾ 'ਤੇ ਜਾਂਦੇ ਆ ਜਿੱਥੇ ਜਾ ਕੇ ਉਹਨਾਂ ਨੂੰ ਸਕੂਨ ਮਿਲਦਾ।
ਕਿ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਕਿਤੇ ਕਿਸੇ ਨੂੰ ਗਰੀਬ ਕਹਿ ਕੇ, ਕਿਸੇ ਨੂੰ ਲਾਲਚ ਦੇ ਕੇ, ਕਿਸੇ ਬੱਚੇ ਨੂੰ ਐਜੂਕੇਸ਼ਨ ਦੇ ਕੇ ਜਾਂ ਕਿਸੇ ਬਿਮਾਰ ਨੂੰ ਠੀਕ ਕਰਨ ਦਾ ਲਾਲਚ ਦੇ ਕੇ ਉਹਨਾਂ ਨੂੰ ਠੱਗਿਆ ਜਾ ਰਿਹਾ, ਉਹਨਾਂ ਦੀ ਬੇਬਸੀ ਦਾ ਸ਼ਿਕਾਰ ਉਹਨਾਂ ਨੂੰ ਬਣਾਇਆ ਜਾ ਰਿਹਾ ਬਾਅਦ ਦੇ ਵਿੱਚ?
ਕਿਉਂ ਹੋ ਰਹੇ ਬੇਬਸੀ ਦੇ ਸ਼ਿਕਾਰ? ਕੌਣ ਕਹਿੰਦਾ ਇਹਨਾਂ ਨੂੰ ਬੇਬਸੀ ਦਾ ਸ਼ਿਕਾਰ ਹੋਵੋ? ਕੋਈ ਇਹਨਾਂ ਤੇ ਲਿਖਿਆ ਹੋਇਆ ਵੀ ਜਾ ਕੇ ਬੇਬਸੀ ਦਾ ਸ਼ਿਕਾਰ ਹੋਵੋ? ਗੱਲ ਤਾਂ ਇਹ ਹੈ ਜੀ ਵੀ ਅੱਜ ਮੈਂ ਹੁਣ ਪਹਿਲਾਂ ਵੀ ਤੁਹਾਡੇ ਨਾਲ ਹੈਲਥ ਤੇ ਐਜੂਕੇਸ਼ਨ ਦੀ ਗੱਲ ਕੀਤੀ, ਜੇ ਸਾਡੀਆਂ ਸਰਕਾਰਾਂ ਸਹੀ ਹੋਣ ਤੇ ਲੋਕ ਇਹ ਰਾਹਾਂ ਤੇ ਨਾ ਜਾਣ। ਜੇ ਉਹਨਾਂ ਨੂੰ ਐਜੂਕੇਸ਼ਨ, ਸਰਕਾਰ ਵੋਟ ਲੈਂਦੀ ਵੀ ਅਸੀਂ ਐਜੂਕੇਸ਼ਨ ਬੈਸਟ ਪ੍ਰੋਵਾਈਡ ਕਰਨੀ ਆ, ਬਣਦੇ ਹੱਕ ਦੇਣੇ ਆ, ਹੈਲਥ ਕੇਅਰ ਕੀਤੀ ਜਾਏਗੀ, ਤੁਹਾਨੂੰ ਰੁਜ਼ਗਾਰ ਦਿੱਤਾ ਜਾਏਗਾ। ਜਦ ਚੀਜ਼ਾਂ ਹੀ ਸਰਕਾਰ ਨੇ ਦੇਣੀਆਂ ਨਹੀਂ ਤਾਂ ਲੋਕ ਕਿੱਥੇ ਜਾਣ?
ਜੀ, ਦੂਜੇ ਪਾਸੇ ਮੈਂ ਗੱਲ ਕਰ ਰਹੀ ਸੀ ਭਾਰਤ ਭੂਸ਼ਣ ਆਸ਼ੂ, ਜੋ ਕਿ ਕਾਂਗਰਸੀ ਆਗੂ ਨੇ, ਜੋ ਕਿ ਮੈਦਾਨ ਦੇ ਵਿੱਚ ਉਤਰੇ ਨੇ, ਉਹਨਾਂ ਦੇ ਕਿਰਦਾਰ ਨੂੰ ਕਿਵੇਂ ਵੇਖਦੇ ਹੋ ਕਿ ਲੋਕ ਅੱਜ ਵੀ ਡੇਟ ਦੇ ਵਿੱਚ ਇੰਨੇ ਪਰਚੇ ਹੋਣ ਤੋਂ ਬਾਵਜੂਦ, ਦੂਜਾ ਕਹਿ ਦਈਏ ਕਿ ਉਹ ਕਹਿ ਸਕਦੇ ਕਿ ਬਿਲਕੁਲ ਸਾਫ਼ ਹੋ ਕੇ ਬਾਹਰ ਨਿਕਲੇ ਨੇ, ਹੈ ਨਾ, ਤੇ ਬੜੀ ਖੁਸ਼ੀ ਮਨਾਈ ਜਾਂਦੀ ਹੈ ਜਦੋਂ ਬਾਹਰ ਆਉਂਦੇ ਨੇ, ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਲੋਕ ਅੱਜ ਵੀ ਉਹਨਾਂ ਨੂੰ ਓਨਾ ਹੀ ਪਿਆਰ ਤੇ ਪਸੰਦ ਕਰਦੇ ਨੇ ਜਿੰਨਾ ਪਹਿਲਾਂ ਕਰਦੇ ਸੀ?
ਲੋਕ ਨੇ ਜੀ, ਇਹ ਵੋਟਰ ਹੈ, ਇਹ ਵੋਟਰ ਫੇਸ ਤੇ ਕੀ ਕਰੇਗਾ, ਬਾਅਦ ਦੇ ਵਿੱਚ ਕੀ ਕਰੇਗਾ, ਕੁਝ ਨਹੀਂ ਕਹਿ ਸਕਦੇ। ਉਹਨਾਂ ਦੇ ਪਿਆਰ ਦੀ ਗੱਲ ਉਹ ਖੁਦ ਜਾਣਦੇ ਆ, ਕਿਉਂਕਿ ਆਪਣੀਆਂ ਪੋਸਟਾਂ ਪਾ ਪਾ ਕੇ ਉਹ ਜਤਾ ਰਹੇ ਆ ਵੀ ਮੈਨੂੰ ਇੰਨਾ ਲੋਕ ਪਿਆਰ ਕਰਦੇ। ਜੇ ਇੰਨਾ ਹੀ ਪਿਆਰ ਕਰਦੇ ਹੁੰਦੇ, ਅੱਜ ਆਪਾਂ ਨੂੰ ਸਾਰੀਆਂ ਚੀਜ਼ਾਂ ਆਪਾਂ ਨੂੰ ਸਪਰੈਡ ਕਰਨ ਦੀ ਕੀ ਜ਼ਰੂਰਤ ਸੀ? ਕੀ ਜ਼ਰੂਰਤ ਸੀ ਦੱਸਣ ਦੀ ਵੀ ਮੈਨੂੰ ਹਰੀ ਝੰਡੀ ਮਿਲ ਗਈ, ਮੈਨੂੰ ਕਾਹ ਝੰਡੀ ਮਿਲ ਗਈ, ਮੈਨੂੰ ਚਿੱਟੀ ਮਿਲ ਗਈ? ਮਹਾਰਾਜ, ਜੇ ਪਿਆਰ ਹੁੰਦਾ ਤੇ ਉਹ ਪਿਆਰ ਆਪ ਉਜਾਗਰ ਹੁੰਦਾ, ਲੋਕ ਇਹ ਗੱਲਾਂ ਕਹਿੰਦੇ। ਹੁਣ ਅੱਜ ਮੇਰੇ ਬਿਆਨ ਤੋਂ ਬਾਅਦ ਲੋਕਾਂ ਨੇ ਕਹਿਣਾ ਸ਼ੁਰੂ ਕਰ ਦੇਣਾ, ਕਿਉਂਕਿ ਜਿਹੜੇ ਉਹਨਾਂ ਦੇ ਚਹੇਤੇ ਨੇ, ਨੇੜੇ ਵਾਲੇ ਨੇ, ਉਹਨਾਂ ਤੋਂ ਪੋਸਟਾਂ ਵੀ ਪੈਣੀਆਂ।
ਮੈਂ ਮੈਂ ਤਾਂ ਸਰ, ਤੁਸੀਂ ਤਾਂ ਰਹਿੰਦੇ ਹੀ ਇੱਥੇ ਹੋ, ਲੁਧਿਆਣਾ ਵੈਸਟ ਦੇ ਵਿੱਚ ਰਹਿੰਦੇ ਹੋ, ਤੁਸੀਂ ਤਾਂ ਕਦੇ ਘਰ ਛੱਡ ਕੇ ਨਹੀਂ ਗਏ, ਘਰ ਬਦਲ ਕੇ ਨਹੀਂ ਗਏ, ਜੰਮਪਲ ਇੱਥੋਂ ਦੇ ਹੋ ਨਾ, ਤੁਹਾਨੂੰ ਤਾਂ ਪਤਾ ਹੀ ਹੋਏਗਾ, ਹਰੇਕ ਦਾ ਦਿਲ ਤੁਸੀਂ ਜਾਣਦੇ ਹੋ। ਮੈਂ ਕਿਹਾ ਕਿ ਵੱਡੇ ਸਮਰਥਕ ਤੁਹਾਡੇ ਨਾਲ ਜੁੜੇ ਹੋਏ ਨੇ, ਵੱਡਾ ਗਰੁੱਪ ਤੁਹਾਡੇ ਨਾਲ ਜੁੜਿਆ ਹੋਇਆ, ਤੇ ਤੁਸੀਂ ਦੱਸੋ ਕਿ ਤੁਸੀਂ ਕੀ ਲੋਕਾਂ ਦੀ ਮਨਾਂ ਦੀ ਪੜ੍ਹੀ ਹੋਈ ਹੋਏਗੀ ਕਿ ਕਿਵੇਂ ਦੇਖਦੇ ਨੇ ਲੋਕ ਉਹਨਾਂ ਨੂੰ, ਅੱਜ ਪਿਆਰ ਕਰਦੇ ਨੇ ਕਿ ਕਿਵੇਂ ਨਹੀਂ?
ਲੋਕ ਮਜਬੂਰੀ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਆ। ਜਦੋਂ ਮੈਂ ਹੀ ਕਹਿ ਦੇਣਾ ਮੈਂ ਤੇਰੇ ਘਰੇ ਆ ਰਿਹਾ ਆ, ਜਰਾ ਦਸ ਜਣੇ ਇਕੱਠੇ ਕਰਕੇ ਰੱਖੀ, ਤੇ ਉਹ ਦਸ ਨਹੀਂ ਤਾਂ ਪੰਜ ਤਾਂ ਜ਼ਰੂਰ ਇਕੱਠੇ ਕਰੇਗਾ ਵੀ ਚਲੋ ਆ ਰਹੇ ਆ। ਮੈਂ ਆਹ ਨਹੀਂ ਕਹਿੰਦਾ ਵੀ ਮੈਂ ਧੱਕੇ ਨਾਲ ਜਾਣਾ ਜਾਂ ਪਿਆਰ ਨਾਲ ਜਾਣਾ। ਕਈ ਵਾਰੀ ਕੀ ਹੁੰਦਾ, ਮੈਨੂੰ ਖੁਦ ਕੁਰਸੀਆਂ ਤੇ ਟੈਂਟ ਪਹੁੰਚਾਉਣਾ ਪੈਂਦਾ ਵੀ ਮੈਂ ਟੈਂਟ ਕੁਰਸੀਆਂ ਪਹੁੰਚਾਤੀਆਂ ਆ, ਇੱਥੇ ਜਰਾ ਪੰਡਾਲ ਲਾ ਦਿਓ, ਮੈਂ ਮੀਟਿੰਗ ਕਰਨ ਆ ਰਿਹਾ ਆ। ਤੇ ਉਹਦੇ ਵਿੱਚ ਕਈ ਵਾਰੀ ਇਨਸਾਨ ਦੀ ਮਜਬੂਰੀ ਹੋ ਜਾਂਦੀ ਆ, ਬੇਬਸੀ ਹੋ ਜਾਂਦੀ ਹੈ। ਤੇ ਪਿਆਰ ਤਾਂ ਜੀ ਰਿਜ਼ਲਟ ਦੇ ਵਿੱਚ ਸਾਹਮਣੇ ਆ ਹੀ ਜਾਣਾ। ਪਿਛਲੀ ਵਾਰੀ ਵੀ ਪਿਆਰ ਹੀ ਸੀ, ਉਦੋਂ ਤਾਂ ਨਹੀਂ ਕੋਈ ਅੰਦਰ ਗਿਆ ਸੀ। ਜਦੋਂ ਪਿਛਲੀ ਵਾਰੀ ਇਲੈਕਸ਼ਨ ਲੜੇ ਨਾ, ਉਦੋਂ ਕੋਈ ਅੰਦਰ ਗਿਆ।
ਤੇ ਉਹ ਕਹਿੰਦੇ ਕਿ ਉਹ ਤਾਂ ਇੱਕ ਹਵਾ ਸੀਗੀ ਜਿਹੜੀ ਕਿ ਆਮ ਆਦਮੀ ਪਾਰਟੀ ਨੇ।
ਕੌਂਸਲਰ ਦੇ ਇਲੈਕਸ਼ਨਾਂ 'ਚ ਕਿਹੜੀ ਹਵਾ ਸੀ? ਆ ਜਿਹੜੇ ਕੌਂਸਲਰ ਦੇ ਇਲੈਕਸ਼ਨ ਨਿਕਲ ਕੇ ਗਏ ਆ, ਉਦੋਂ ਕਿਹੜੀ ਹਵਾ ਸੀ? ਉਦੋਂ ਕੋਈ ਹਵਾ ਨਹੀਂ ਸੀ। ਉਦੋਂ ਆਮ ਆਦਮੀ ਨਾਲ ਵੀ ਨਾਰਾਜ਼ ਸੀਗੇ ਲੋਕ, ਦੂਜਿਆਂ ਨਾਲ ਵੀ ਨਾਰਾਜ਼ ਸੀ। ਉਦੋਂ ਜਿਹੜਾ ਰਿਜ਼ਲਟ ਇਹਨਾਂ ਦੇ ਕੈਂਡੀਡੇਟਸ ਨੂੰ, ਇਹਨਾਂ ਦੀ ਪਾਰਟੀ ਨੂੰ ਦਿੱਤਾ ਲੋਕਾਂ ਨੇ, ਉਹ ਰਿਜ਼ਲਟ ਦਾ ਆਪਾਂ ਕੀ ਕਵਾਂਗੇ?
ਜੀ ਜੀ। ਸੋ ਲੁਧਿਆਣੇ ਵੈਸਟ ਦੀ ਕਾਨੂੰਨ ਵਿਵਸਥਾ ਨੂੰ ਕਿਵੇਂ ਵੇਖਦੇ ਹੋ ਕਿ?
ਲੁਧਿਆਣੇ ਵੈਸਟ ਦੀ ਕਾਨੂੰਨ ਵਿਵਸਥਾ ਜੀ ਥਾਂ ਥਾਂ ਸਨੈਚਿੰਗਸ ਹੋ ਰਹੀਆਂ ਨੇ, ਥਾਂ ਥਾਂ ਚੋਰੀਆਂ ਹੋ ਰਹੀਆਂ ਨੇ। ਸਹਿਮ ਦੇ ਨਾਲ ਮੈਂ ਕੱਲ੍ਹ ਬਾਜ਼ਾਰ ਦੇ ਵਿੱਚ ਸੀਗਾ, ਨੌਜਵਾਨ ਬੱਚੇ ਬੱਚੀਆਂ ਨੂੰ ਮਿਲਿਆ ਤੇ ਮੈਂ ਦੇਖਿਆ ਵੀ ਕਿਸੇ ਨੇ ਵੀ ਨੈਕਲੈਸ ਨਹੀਂ ਪਾਇਆ ਸੀ, ਕਿਸੇ ਨੇ ਕੋਕੇ ਨਹੀਂ ਪਾਏ ਸੀ, ਜਦ ਕਿ ਬੱਚੀਆਂ ਗਹਿਣਿਆਂ ਨੂੰ ਬਹੁਤ ਪਿਆਰ ਕਰਦੀਆਂ। ਜਦੋਂ ਮੈਂ ਪੁੱਛਿਆ ਤੇ ਉਹ ਕਹਿੰਦੇ ਜੀ ਅਸੀਂ ਇਹ ਗਹਿਣੇ ਪਾ ਕੇ ਆਪਣੀ ਜਾਨ ਥੋੜ੍ਹੀ ਗਵਾਉਣੀ ਆ। ਅੱਜ ਇੰਨਾ ਸਹਿਮ ਹੈ, ਰਾਤ ਨੂੰ ਕੋਈ ਬਾਹਰ ਨਹੀਂ ਨਿਕਲ ਸਕਦਾ, ਦਿਨੇ ਉੱਦਾਂ ਡਰ ਹੈ ਵੀ ਸਨੈਚਰ ਹੋ ਜਾਣ। ਬਹੁਤ ਕੁਛ ਇੱਥੇ ਪ੍ਰੋਬਲਮ ਨੇ। ਇੱਕ ਮੈਂ ਡੌਗ ਲਵਰਸ ਨੂੰ ਵੀ ਕਹੂੰਗਾ ਕਿ ਜਿੱਥੇ ਤੁਹਾਡੇ ਮਾਧਿਅਮ ਤੋਂ ਵੀ ਜਿੱਥੇ ਡੌਗਸ ਨੂੰ ਆਪਾਂ ਪਿਆਰ ਕਰਦੇ ਹਾਂ, ਕਾਰਪੋਰੇਸ਼ਨ ਨੂੰ ਕਹਿ ਕੇ ਇੱਦਾਂ ਦੀ ਜਗ੍ਹਾ ਬਣਵਾਈਏ ਜਿੱਥੇ ਉਹ ਸਾਰੇ ਸਟ੍ਰੇ ਡੌਗਸ ਲੈ ਜਾਣ, ਕਿਉਂਕਿ ਉਹਨਾਂ ਦੇ ਕਾਰਨ ਐਕਸੀਡੈਂਟ ਬਹੁਤ ਹੋ ਰਹੇ ਨੇ, ਡੌਗ ਬਾਈਟਿੰਗ ਬਹੁਤ ਹੋ ਰਹੀ ਹੈ। ਇਸ ਲਈ ਕਾਈਂਡਲੀ ਡੌਗ ਲਵਰਸ ਵੀ ਇਹ ਇਲਾਕੇ ਨੂੰ ਸਾਫ਼ ਸੁਥਰਾ ਰੱਖਣ ਦੇ ਲਈ, ਲੁਧਿਆਣੇ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਉਹਨਾਂ ਲਈ ਇੱਕ ਅਲੱਗ ਜਗ੍ਹਾ ਮੁਹੱਈਆ ਕਰਾਉਣ ਜਿੱਥੇ ਉਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤਾ ਜਾਵੇ।
ਜੀ ਬਿਲਕੁਲ, ਇਹਨਾਂ ਚੀਜ਼ਾਂ ਤੇ ਗੌਰ ਕਰਨ ਦੀ ਬਿਲਕੁਲ ਲੋੜ ਹੈ। ਪਰ ਦੂਜੇ ਪਾਸੇ ਲੁਧਿਆਣਾ ਵੈਸਟ ਦੀ ਗੱਲ ਕੀਤੀ ਸੀ, ਲੁਧਿਆਣਾ ਵੈਸਟ ਦੇ ਵਿੱਚ ਦੋ ਸੀਟਾਂ ਦੀ ਅਨਾਉਂਸਮੈਂਟ ਹੈ ਜਿਹੜੀ ਕਿ ਕਰ ਦਿੱਤੀ ਗਈ ਕਾਂਗਰਸ ਅਤੇ ਆਪ ਆਦਮੀ ਪਾਰਟੀ ਵੱਲੋਂ, ਦੂਜੇ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਾਮ ਆਣੇ ਹਜੇ ਬਾਕੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਤਾਂ ਇਹ ਹੋਏਗਾ ਕਿ ਲੋਕ ਮੁੜ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੂੰ ਜਿੱਤ ਕੇ ਉਸ ਦੀ ਝੋਲੀ ਸੀਟ ਪਾਉਂਦੇ ਨੇ ਜਾਂ ਫਿਰ ਇਸ ਵਾਰ ਬਿਲਕੁਲ ਹੀ ਜਿਹੜੀ ਕਿ ਰੂਪਰੇਖਾ ਜਾਂ ਤਸਵੀਰ ਹੈ ਬਦਲ ਜਾਵੇਗੀ। ਕੈਮਰਾਮੈਨ ਹਨੀ ਦੇ ਨਾਲ ਪ੍ਰਿਯੰਕਾ ਸ਼ਰਮਾ, Ludhiana Live.